Bikram Majithia ਦੀ ਐਪਲੀਕੇਸ਼ਨਸ ਨੂੰ ਲੈ ਕੇ ਅੱਜ ਮੋਹਾਲੀ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। ਡਬਲ ਏਜੀ ਪ੍ਰੀਤਿੰਦਰਪਾਲ ਜੀ ਸਾਡੇ ਨਾਲ ਨੇ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਅੱਜ ਜਿਹੜੀ ਇਹਦੇ ਵਿੱਚ ਸੁਣਵਾਈ ਹੋਈ ਹੈ। ਇੱਕ ਤਾਂ ਬੈਰਿਕ ਸਰ, ਬੈਰਿਕ ਚੇਂਜ ਕਰਨ ਦੀ ਜਿਹੜੀ ਗੱਲ ਕੀਤੀ ਗਈ ਸੀ, ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਇੱਕ ਗਰਾਊਂਡ ਜਿਹੜਾ ਉਹਦੇ 'ਚ ਦੋ ਤਿੰਨ ਐਪਲੀਕੇਸ਼ਨਸ ਹੋ ਰਹੇ। ਕਿਹੜੀ ਕਿਹੜੀ ਐਪਲੀਕੇਸ਼ਨ ਤੇ ਅੱਜ ਬਹਿਸ ਹੋਈ ਹੈ?
ਅਹ ਅੱਜ ਜੀ ਜਿਹੜੀ ਪਹਿਲੀ ਆਪਾਂ ਐਪਲੀਕੇਸ਼ਨ ਦੀ ਗੱਲ ਕਰਦੇ ਹਾਂ, ਇੱਕ ਉਹਨਾਂ ਨੇ ਆਪਣਾ ਬੈਰਕ ਚੇਂਜ ਕਰਨ ਲਈ ਕਿਹਾ ਸੀ ਸਿਕਿਉਰਿਟੀ ਬੇਸ ਤੇ।
ਜੀ।
ਅਸੀਂ ਅਦਾਲਤ ਨੂੰ ਦੱਸਿਆ ਕਿ ਵੀ ਜਿਹੜੇ ਸਿਕਿਉਰਿਟੀ ਬੇਸ ਤੇ ਐਪਲੀਕੇਸ਼ਨ ਇਹ ਲਗਾ ਰਹੇ ਨੇ, ਇਹ ਜਿਹੀ ਕੋਈ ਐਪਲੀਕੇਸ਼ਨ ਇਹਨਾਂ ਦੀ ਸੁਪਰਡੈਂਟ ਜੇਲ੍ਹ ਨੂੰ ਤਾਂ ਦਿੱਤੀ ਨਹੀਂ ਗਈ ਹੈਗੀ।
ਹੂੰ
ਤੇ ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਸਿਕਿਉਰਿਟੀ ਦਾ ਪੂਰਾ ਪੁਖਤਾ ਇੰਤਜ਼ਾਮ ਕੀਤਾ ਗਿਆ ਹੈਗਾ ਤੇ ਜਿਹੜਾ ਅਹ, ਅਸੀਂ ਅੱਡ ਅੱਡ ਆਫੀਸਰਸ ਨੂੰ ਰੋਸਟਰ ਦੇ ਉੱਤੇ ਲਗਾਇਆ ਹੋਇਆ ਹੈ, ਉਹਨਾਂ ਲਈ ਸਪੈਸ਼ਲ ਕਿ ਉਹਨਾਂ ਦਾ ਗਾਰਡ ਕੀਤਾ ਜਾ ਸਕੇ।
ਹੂੰ ਔਰੇਂਜ ਜਿਹੜੀ ਗੱਲ ਕਰ ਰਹੇ ਸੀਗੇ ਕਿ ਔਰੇਂਜ ਕੈਟਾਗਰੀ ਦੇ ਵਿੱਚ ਉਹਨੂੰ ਰੱਖਿਆ ਹੋਗਾ, ਲੇਕਿਨ ਉਹਨਾਂ ਦਾ ਇਲਜ਼ਾਮ ਜਾਂ ਉਹਨਾਂ ਦੀ ਵਾਈਫ ਦਾ ਵੀ ਇਲਜ਼ਾਮ ਸੀਗਾ ਕਿ ਕਿਤੇ ਨਾ ਕਿਤੇ ਥ੍ਰੈਟ ਹੈ, ਸਰਕਾਰ ਪਹਿਲਾਂ ਵੀ ਕਹਿ ਰਹੀ ਸੀ।
ਬਿਲਕੁਲ ਵੀ ਕਿਸੇ ਪ੍ਰਕਾਰ ਦਾ ਜੇਲ੍ਹ ਦੇ ਅੰਦਰ ਉਹਨਾਂ ਨੂੰ ਕੋਈ ਥ੍ਰੈਟ ਨਹੀਂ ਹੈਗਾ।
ਹੂੰ
ਬਿਲਕੁਲ ਸਾਰਾ ਕੁਝ ਸੇਫ ਤੇ ਸਿਕਿਉਰ ਕਰਕੇ ਚੱਲ ਰਹੇ ਹਾਂ। ਅਸੀਂ ਇਸ ਚੀਜ਼ ਦਾ ਖਾਸ ਤੌਰ ਤੇ ਖਿਆਲ ਰੱਖ ਰਹੇ ਹਾਂ ਜੀ।
ਠੀਕ ਹੈ ਸਰ, ਦੂਜੀ ਐਪਲੀਕੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਗੱਲ?
ਦੂਜੀ ਐਪਲੀਕੇਸ਼ਨ ਜੀ, ਉਹਨਾਂ ਨੇ ਕੋਈ ਅ, ਕਿਹਾ ਸੀ ਸਾਨੂੰ ਗਰਾਊਂਡਸ ਆਫ ਅਰੈਸਟ ਦਿੱਤੇ ਜਾਣ, ਤੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਪਿਛਲੇ ਅ, ਜਦੋਂ ਪਹਿਲਾ ਰਿਮਾਂਡ ਆਰਡਰ ਹੋਏ ਨੇ, ਉਹਦੇ ਵਿੱਚ ਕੋਰਟ ਨੇ ਹੀ ਹੋਲਡ ਕੀਤਾ ਸੀਗਾ ਕਿ ਇਹਨਾਂ ਨੂੰ ਅਸੀਂ ਦੇ ਚੁੱਕੇ ਹੈਗੇ ਹਾਂ ਗਰਾਊਂਡਸ ਆਫ ਅਰੈਸਟ। ਹਾਂਜੀ।
ਓਕੇ, ਇਸ ਤੋਂ ਇਲਾਵਾ ਵੀ ਸਰ ਕੋਈ ਹੋਰ ਐਪਲੀਕੇਸ਼ਨ ਜਿਹੜੀ ਹੈਗੀ ਉਹ ਉਹਦੇ ਤੇ ਬਹਿਸ ਹੋਈ ਅੱਜ?
ਕੁਝ ਹੋਰ ਉਹ ਆਪਣੇ ਕਾਗਜ਼ਾਂ ਦੀ ਮੰਗ ਕਰ ਰਹੇ ਸੀਗੇ, ਜਿਹੜੇ ਕਿ ਇਸ ਸਟੇਜ ਤੇ, ਇਨਵੈਸਟੀਗੇਸ਼ਨ ਸਟੇਜ ਤੇ ਨਹੀਂ ਦਿੱਤੇ ਜਾ ਸਕਦੇ, ਤੇ ਉਹਦੇ ਬਾਰੇ ਵੀ ਕੋਰਟ ਵਿੱਚ ਜਿਹੜਾ ਹੈਗਾ ਉਹਦੇ ਚ ਰਿਪਲਾਈ ਫਾਈਲ ਕੀਤੀ ਜਾਏਗੀ।
ਹੁਣ ਕਿਹੜੀ ਨੈਕਸਟ ਡੇਟ ਜਿਹੜੀ ਹੈ ਸਰ, ਕਿਹੜੀ?
ਬਾਈ ਜੁਲਾਈ ਜੀ।
ਬਾਈ ਜੁਲਾਈ ਨੂੰ। ਠੀਕ ਹੈ, ਤਾਂ ਅੱਜ Bikram Majithia ਨੂੰ ਲੈ ਕੇ ਜਿਹੜੀ ਦੋ ਤਿੰਨ ਜਿਹੜੀ ਐਪਲੀਕੇਸ਼ਨ ਲਾਈ ਗਈ ਸੀ, ਉਹਦੇ ਵਿੱਚ ਅੱਜ ਕਾਫੀ ਦੇਰ ਬਹਿਸ ਹੋਈ ਹੈ, ਦੋਨੋਂ ਪੱਖਾਂ ਦੇ ਵਿੱਚ ਬਹਿਸ ਹੋਈ ਹੈ, ਕਿਉਂਕਿ ਬੈਰਿਕ ਚੇਂਜ ਨੂੰ ਲੈ ਕੇ, ਥ੍ਰੈਟ ਨੂੰ ਲੈ ਕੇ ਗੱਲ ਕੀਤੀ ਗਈ ਸੀ। ਹਾਲਾਂਕਿ ਹੁਣ ਬਾਈ ਤਰੀਕ ਨੂੰ ਰਿਪਲਾਈ ਜਿਹੜਾ ਮੰਗਿਆ ਗਿਆ। ਦੂਜਾ ਗਰਾਊਂਡ ਅਰੈਸਟ ਦੀ ਵੀ ਗੱਲ ਕੀਤੀ ਗਈ ਸੀ, ਜੋ ਕਿ ਕੋਰਟ ਵੱਲੋਂ ਕਿਹਾ ਗਿਆ ਕਿ ਅਸੀਂ ਆਲਰੇਡੀ ਦੇ ਚੁੱਕੇ ਹਾਂ। ਹੁਣ ਬਾਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਫੈਕਟਸ ਜਿਹੜੇ ਰਹਿੰਦੇ ਨੇ ਜਾਂ ਫਿਰ ਕੋਰਟ ਵੱਲੋਂ ਕਿਸ ਤਰ੍ਹਾਂ ਦੀ ਚੀਜ਼ਾਂ ਜਾਂ ਕਿਸ ਤਰ੍ਹਾਂ ਦਾ ਫੈਸਲਾ ਉਹ ਸੁਣਾਇਆ ਜਾਂਦਾ ਹੈ। Bikram Majithia ਦੀ ਐਪਲੀਕੇਸ਼ਨਸ ਨੂੰ ਲੈ ਕੇ ਅੱਜ ਮੋਹਾਲੀ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। ਡਬਲ ਏਜੀ ਪ੍ਰੀਤਿੰਦਰਪਾਲ ਜੀ ਸਾਡੇ ਨਾਲ ਨੇ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਅੱਜ ਜਿਹੜੀ ਇਹਦੇ ਵਿੱਚ ਸੁਣਵਾਈ ਹੋਈ ਹੈ। ਇੱਕ ਤਾਂ ਬੈਰਿਕ ਸਰ, ਬੈਰਿਕ ਚੇਂਜ ਕਰਨ ਦੀ ਜਿਹੜੀ ਗੱਲ ਕੀਤੀ ਗਈ ਸੀ, ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਇੱਕ ਗਰਾਊਂਡ ਜਿਹੜਾ ਉਹਦੇ 'ਚ ਦੋ ਤਿੰਨ ਐਪਲੀਕੇਸ਼ਨਸ ਹੋ ਰਹੇ। ਕਿਹੜੀ ਕਿਹੜੀ ਐਪਲੀਕੇਸ਼ਨ ਤੇ ਅੱਜ ਬਹਿਸ ਹੋਈ ਹੈ?
ਅਹ ਅੱਜ ਜੀ ਜਿਹੜੀ ਪਹਿਲੀ ਆਪਾਂ ਐਪਲੀਕੇਸ਼ਨ ਦੀ ਗੱਲ ਕਰਦੇ ਹਾਂ, ਇੱਕ ਉਹਨਾਂ ਨੇ ਆਪਣਾ ਬੈਰਕ ਚੇਂਜ ਕਰਨ ਲਈ ਕਿਹਾ ਸੀ ਸਿਕਿਉਰਿਟੀ ਬੇਸ ਤੇ।
ਜੀ।
ਅਸੀਂ ਅਦਾਲਤ ਨੂੰ ਦੱਸਿਆ ਕਿ ਵੀ ਜਿਹੜੇ ਸਿਕਿਉਰਿਟੀ ਬੇਸ ਤੇ ਐਪਲੀਕੇਸ਼ਨ ਇਹ ਲਗਾ ਰਹੇ ਨੇ, ਇਹ ਜਿਹੀ ਕੋਈ ਐਪਲੀਕੇਸ਼ਨ ਇਹਨਾਂ ਦੀ ਸੁਪਰਡੈਂਟ ਜੇਲ੍ਹ ਨੂੰ ਤਾਂ ਦਿੱਤੀ ਨਹੀਂ ਗਈ ਹੈਗੀ।
ਹੂੰ
ਤੇ ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਸਿਕਿਉਰਿਟੀ ਦਾ ਪੂਰਾ ਪੁਖਤਾ ਇੰਤਜ਼ਾਮ ਕੀਤਾ ਗਿਆ ਹੈਗਾ ਤੇ ਜਿਹੜਾ ਅਹ, ਅਸੀਂ ਅੱਡ ਅੱਡ ਆਫੀਸਰਸ ਨੂੰ ਰੋਸਟਰ ਦੇ ਉੱਤੇ ਲਗਾਇਆ ਹੋਇਆ ਹੈ, ਉਹਨਾਂ ਲਈ ਸਪੈਸ਼ਲ ਕਿ ਉਹਨਾਂ ਦਾ ਗਾਰਡ ਕੀਤਾ ਜਾ ਸਕੇ।
ਹੂੰ ਔਰੇਂਜ ਜਿਹੜੀ ਗੱਲ ਕਰ ਰਹੇ ਸੀਗੇ ਕਿ ਔਰੇਂਜ ਕੈਟਾਗਰੀ ਦੇ ਵਿੱਚ ਉਹਨੂੰ ਰੱਖਿਆ ਹੋਗਾ, ਲੇਕਿਨ ਉਹਨਾਂ ਦਾ ਇਲਜ਼ਾਮ ਜਾਂ ਉਹਨਾਂ ਦੀ ਵਾਈਫ ਦਾ ਵੀ ਇਲਜ਼ਾਮ ਸੀਗਾ ਕਿ ਕਿਤੇ ਨਾ ਕਿਤੇ ਥ੍ਰੈਟ ਹੈ, ਸਰਕਾਰ ਪਹਿਲਾਂ ਵੀ ਕਹਿ ਰਹੀ ਸੀ।
ਬਿਲਕੁਲ ਵੀ ਕਿਸੇ ਪ੍ਰਕਾਰ ਦਾ ਜੇਲ੍ਹ ਦੇ ਅੰਦਰ ਉਹਨਾਂ ਨੂੰ ਕੋਈ ਥ੍ਰੈਟ ਨਹੀਂ ਹੈਗਾ।
ਹੂੰ
ਬਿਲਕੁਲ ਸਾਰਾ ਕੁਝ ਸੇਫ ਤੇ ਸਿਕਿਉਰ ਕਰਕੇ ਚੱਲ ਰਹੇ ਹਾਂ ਅਸੀਂ। ਇਸ ਚੀਜ਼ ਦਾ ਖਾਸ ਤੌਰ ਤੇ ਖਿਆਲ ਰੱਖ ਰਹੇ ਹਾਂ ਜੀ।
ਠੀਕ ਹੈ ਸਰ, ਦੂਜੀ ਐਪਲੀਕੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਗੱਲ?
ਦੂਜੀ ਐਪਲੀਕੇਸ਼ਨ ਜੀ, ਉਹਨਾਂ ਨੇ ਕੋਈ ਕਿਹਾ ਸੀ ਸਾਨੂੰ ਗਰਾਊਂਡਸ ਆਫ ਅਰੈਸਟ ਦਿੱਤੇ ਜਾਣ, ਤੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਪਿਛਲੇ ਜਦੋਂ ਪਹਿਲਾ ਰਿਮਾਂਡ ਆਰਡਰ ਹੋਏ ਨੇ, ਉਹਦੇ ਵਿੱਚ ਕੋਰਟ ਨੇ ਹੀ ਹੋਲਡ ਕੀਤਾ ਸੀਗਾ ਕਿ ਇਹਨਾਂ ਨੂੰ ਅਸੀਂ ਦੇ ਚੁੱਕੇ ਹੈਗੇ ਹਾਂ ਗਰਾਊਂਡਸ ਆਫ ਅਰੈਸਟ। ਹਾਂਜੀ।
ਓਕੇ, ਇਸ ਤੋਂ ਇਲਾਵਾ ਵੀ ਸਰ ਕੋਈ ਹੋਰ ਐਪਲੀਕੇਸ਼ਨ ਜਿਹੜੀ ਹੈਗੀ ਉਹ ਉਹਦੇ ਤੇ ਬਹਿਸ ਹੋਈ ਅੱਜ?
ਕੁਝ ਹੋਰ ਉਹ ਆਪਣੇ ਕਾਗਜ਼ਾਂ ਦੀ ਮੰਗ ਕਰ ਰਹੇ ਸੀਗੇ, ਜਿਹੜੇ ਕਿ ਇਸ ਸਟੇਜ ਤੇ, ਇਨਵੈਸਟੀਗੇਸ਼ਨ ਸਟੇਜ ਤੇ ਨਹੀਂ ਦਿੱਤੇ ਜਾ ਸਕਦੇ, ਤੇ ਉਹਦੇ ਬਾਰੇ ਵੀ ਕੋਰਟ ਵਿੱਚ ਜਿਹੜਾ ਹੈਗਾ ਉਹਦੇ ਚ ਰਿਪਲਾਈ ਫਾਈਲ ਕੀਤੀ।
ਹੁਣ ਕਿਹੜੀ ਨੈਕਸਟ ਡੇਟ ਜਿਹੜੀ ਹੈ ਸਰ, ਕਿਹੜੀ?
ਬਾਈ ਜੁਲਾਈ ਜੀ।
ਬਾਈ ਜੁਲਾਈ, ਠੀਕ ਹੈ। ਤਾਂ ਅੱਜ Bikram Majithia ਨੂੰ ਲੈ ਕੇ ਜਿਹੜੀ ਦੋ ਤਿੰਨ ਜਿਹੜੀ ਐਪਲੀਕੇਸ਼ਨ ਲਾਈ ਗਈ ਸੀ, ਉਹਦੇ ਵਿੱਚ ਅੱਜ ਕਾਫੀ ਦੇਰ ਬਹਿਸ ਹੋਈ ਹੈ, ਦੋਨੋਂ ਪੱਖਾਂ ਦੇ ਵਿੱਚ ਬਹਿਸ ਹੋਈ ਹੈ, ਕਿਉਂਕਿ ਬੈਰਿਕ ਚੇਂਜ ਨੂੰ ਲੈ ਕੇ, ਥ੍ਰੈਟ ਨੂੰ ਲੈ ਕੇ ਗੱਲ ਕੀਤੀ ਗਈ ਸੀ। ਹਾਲਾਂਕਿ ਹੁਣ ਬਾਈ ਤਰੀਕ ਨੂੰ ਰਿਪਲਾਈ ਜਿਹੜਾ ਮੰਗਿਆ ਗਿਆ। ਦੂਜਾ ਗਰਾਊਂਡ ਅਰੈਸਟ ਦੀ ਵੀ ਗੱਲ ਕੀਤੀ ਗਈ ਸੀ, ਜੋ ਕਿ ਕੋਰਟ ਵੱਲੋਂ ਕਿਹਾ ਗਿਆ ਕਿ ਅਸੀਂ ਆਲਰੇਡੀ ਦੇ ਚੁੱਕੇ ਹਾਂ। ਹੁਣ ਬਾਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਫੈਕਟਸ ਜਿਹੜੇ ਰਹਿੰਦੇ ਨੇ ਜਾਂ ਫਿਰ ਕੋਰਟ ਵੱਲੋਂ ਕਿਸ ਤਰ੍ਹਾਂ ਦੀ ਚੀਜ਼ਾਂ ਜਾਂ ਕਿਸ ਤਰ੍ਹਾਂ ਦਾ ਫੈਸਲਾ ਉਹ ਸੁਣਾਇਆ ਜਾਂਦਾ।